ਠੀਕ ਆ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਦੀ ਵੀਡੀਓ ਬਣਾਉਣੀ ਆ ਆਪਾਂ Spain ਦੇ ਬਾਰੇ। Spain 'ਚ ਕਿਹੜੇ ਕਿਹੜੇ ਕੰਮ ਆ, ਕਿੰਨੀ salary ਆ, ਕਿੰਨੇ ਉਰੇ ਪੈਸੇ ਬਚ ਜਾਂਦੇ ਆ, ਕਿੱਦਾਂ ਕੰਮ ਆ। ਸਾਡਾ ਕੰਮ ਹੈਗਾ ਖੇਤੀ ਦਾ, ਅਸੀਂ ਖੇਤੀ ਦਾ ਕੰਮ ਕਰਦੇ ਆ, ਆਲੂਆਂ ਦਾ ਅਤੇ ਹੋਰ ਬੜੇ ਕੰਮ ਉਰੇ ਖੇਤੀ ਦੇ, ਪਿਆਜ਼ਾਂ ਦਾ, ਆਲੂਆਂ ਦਾ ਸੀਜ਼ਨਲ ਕੰਮ ਹੁੰਦੇ ਆ ਉਰੇ। ਠੰਡਾਂ ਵਿੱਚ ਉਰੇ ਸੰਤਰਿਆਂ ਦਾ ਕੰਮ ਚੱਲ ਪੈਂਦਾ, ਹੁਣ ਸੇਬਾਂ ਦਾ ਕੰਮ ਚੱਲ ਪੈਣਾ ਦੋ ਮਹੀਨੇ ਤੱਕ ਅਤੇ ਬੰਦੇ ਲੱਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਕੀ ਹਾਲ ਚਾਲ ਜੇ? ਠੀਕ ਠਾਕ? ਹਾਂਜੀ ਬਾਈ, Spain 'ਚ ਆਪਾਂ, Spain ਦੇ ਵਿੱਚ ਕੰਮ ਹੈਗਾ ਜੀ ਖੇਤੀ ਦਾ। ਖੇਤੀ ਦਾ ਕੰਮ ਕਿਹੜਾ? ਆੜੂਆਂ ਦਾ, ਠੀਕ ਆ ਜੀ। ਚੱਸ ਵਾਲਾ ਕੰਮ ਆ, ਘੰਟਿਆਂ ਦੇ ਕੰਮ ਆ, ਠੀਕ ਆ। ਇਹਨਾਂ ਨੂੰ ਥੋੜੇ ਜਿਹੇ ਵਿਰਲੇ ਕਰਨਾ, ਜਿੱਦਾਂ ਆਪਾਂ ਵਿੱਚ ਕਹਿ ਲਓ ਵੀ ਫਰੂਟ ਆ ਜਿਹੜਾ ਜ਼ਿਆਦਾ, ਜਿੱਦਾਂ ਸੰਘਣੀਆਂ ਵਾ ਟਾਹਣੀਆਂ, ਟਾਹਣੀਆਂ ਵਿੱਚੋਂ ਕੱਢ ਕੱਢ ਕੇ ਇਦਾਂ ਇੱਥੇ ਨਾਲ ਨਾਲ ਬਸ ਸਿੱਟੀ ਜਾਣੀਆਂ, ਹੋਰ ਇਹਦਾ ਕੋਈ ਕੰਮ ਨਹੀਂ ਹੈਗਾ। ਤੇ ਕੰਮ ਖੇਤੀ ਦਾ ਹੈਗਾ ਜੀ, ਕੰਮ ਵਧੀਆ, ਚੱਸ ਵਾਲਾ ਕੰਮ ਆ, ਘੰਟਿਆਂ ਦੇ ਕੰਮ ਆ, ਕੋਈ ਕਿਸੇ ਦੇ ਕੋਈ ਅੱਗੇ ਨਹੀਂ ਕੋਈ ਪਿੱਛੇ।
ਕਿੰਨੇ ਕਿੰਨੇ ਘੰਟੇ ਦੇ ਪੈਸੇ ਮਿਲਦੇ ਆਪਾਂ ਨੂੰ, ਕਿੰਨੇ ਬਚਦੇ, ਉਹ ਵੀ ਦੱਸ ਦਿਓ।
ਉਹ ਭਾਜੀ ਜਿਹੜਾ ਘੰਟਿਆਂ ਦੇ ਕੰਮ ਆ, ਕੋਈ ਆਪਾਂ ਨੂੰ ਵੀਹ ਬਾਈ ਦਿਨ ਲਾਈਏ, ਕੋਈ ਰੁਪਈਆ ਚੌਦਾਂ ਪੰਦਰਾਂ ਸੌ ਆਪਣਾ, ਵੀਹ ਬਾਈ ਦਿਨ ਲੱਗਣ, ਚੌਦਾਂ ਪੰਦਰਾਂ ਸੌ ਰੁਪਈਆ ਆਪਣਾ ਜਿਹੜਾ ਉਹ ਆ ਜਾਂਦਾ।
ਖਾਂ ਖਰਚਾ ਖੁਰਚਾ ਕੱਢ ਕੇ ਲੱਖ ਰੁਪਇਆ ਬਚ ਜਾਂਦਾ ਇੰਡੀਆ ਜੋਗਾ।
ਖਰਚਾ, ਹਾਂਜੀ ਹਾਂਜੀ, ਖਰਚਾ ਪਾਣੀ ਕੱਢ ਕੇ ਰੁਪਈਆ ਲੱਖ ਇੱਕ ਦਸ ਵੀਹ ਤੱਕ ਆਪਾਂ ਬਚਾ ਕੇ ਘਰਦਿਆਂ ਨੂੰ ਪਾ ਦਈਏ ਇਹਦਾ।
ਹੋਰ ਬੜੇ ਕੰਮ ਆ ਖੇਤੀ ਦੇ,
ਬਾਕੀ ਬਾਕੀ ਹੋਰ ਵੀ ਕੰਮ ਹੈਗੇ ਆ ਖੇਤੀ ਦੇ, ਜਿੱਦਾਂ ਸੇਬਾਂ ਦਾ ਕੰਮ ਅੱਗੇ ਚੱਲਣਾ ਵਾ ਵੀਹਾਂ ਕੁ ਦਿਨਾਂ ਬਾਅਦ, ਤੇ ਨਾਸ਼ਪਤੀ ਦਾ, ਨਾਖਾਂ ਦਾ ਕੰਮ ਕਹਿ ਲਓ। ਜਿੱਦਾਂ ਕੰਮ ਬਾਰਾਂ ਮਹੀਨੇ ਆ Spain ਦੇ ਵਿੱਚ, ਆਲੂਆਂ ਦਾ ਵੀ ਹੈਗਾ ਸੀਜ਼ਨ ਆ, ਜਿੱਦਾਂ ਸਿਆਲ ਵਾ ਹੁਣ, ਜਿੱਦਾਂ ਇੱਥੇ ਗਰਮੀ ਆ, ਤੇ ਆੜੂ, ਸੇਬ, ਨਾਖ, ਨਾਖਾਂ
ਸੀਜ਼ਨਲ ਆ, ਹੋਰ ਬਦਲ ਬਦਲ ਕੇ ਚੱਲੀ ਜਾਂਦੇ ਜਿਵੇਂ
ਸੰਤਰਾ।
ਤੇ ਸਿਆਲ ਦਾ ਕੰਮ ਹੈਗਾ ਆਪਣੇ ਕੋਲ ਛੇ ਸੱਤ ਮਹੀਨੇ, ਉਹ 'ਚ ਵੀ ਉਹ 'ਚ ਇਹਦੇ ਨਾਲੋਂ ਲੱਖ ਤੋਂ ਵੀ ਤਾਂ ਰੁਪਈਆ ਬਚ ਜਾਂਦਾ ਉਹਦੇ ਵਿੱਚ ਖਰਚਾ ਪਾਣੀ ਕੱਢ ਕੇ।
ਵੱਧ ਬਚ ਜਾਂਦੇ ਆ।
ਉਹ ਕੋਈ ਕੰਮ ਛੇਆਂ ਸੱਤਾਂ ਮਹੀਨਿਆਂ ਦਾ ਹੁੰਦਾ ਜੀ।
ਬਾਕੀ ਮੀਂਹ ਮੂੰਹ ਪੈਂਦਾ ਫਿਰ ਛੁੱਟੀ ਹੋ ਜਾਂਦੀ ਆ।
ਹਾਂਜੀ, ਉਹ ਫਿਰ ਮੀਂਹ ਦਾ, ਉਹ ਤਾਂ ਫਿਰ ਰੱਬ ਦੇ ਹੱਥ ਵੱਸ ਆ। ਅਰਦਾਸਾਂ ਉਹ ਕਰੀਦੀਆਂ ਆਪਣੇ ਬੰਦੇ ਕਿ ਆਪਾਂ ਮੀਂਹ ਨਾ ਪਵਾਵੇ ਰੱਬ। ਦਿਹਾੜੀ ਸਾਰੇ ਵੀਰ ਕੰਮ ਕਰਨ ਆਏ ਆ, ਇੱਧਰ ਵੀ ਆ ਮੁੰਡਾ ਲੱਗਾ।
ਇਹ
ਹਾਂਜੀ, ਕੀ ਹਾਲ ਚਾਲ ਜੀ? ਆਪਣੇ ਇੱਥੇ ਖੇਤੀ ਦਾ ਕੰਮ ਆ ਜ਼ਿਆਦਾ। ਖੇਤੀ ਤੋਂ ਬਾਅਦ ਆਪਣੇ ਰੈਸਟੋਰੈਂਟਾਂ ਦਾ ਕੰਮ ਆ। ਰੈਸਟੋਰੈਂਟਾਂ ਤੋਂ ਬਾਅਦ ਆਪਣੇ ਕਰਿਆਨਾ ਸਟੋਰ, ਜਿਹੜੇ ਵੱਡੇ ਵੱਡੇ ਗਰੋਸਰੀ ਸਟੋਰ ਹੁੰਦੇ, ਉਹਨਾਂ 'ਤੇ ਕੰਮ ਆ। ਉਹਨਾਂ 'ਤੇ ਸੈਲਰੀਆਂ ਠੀਕ ਠਾਕ ਹੁੰਦੀਆਂ ਆ। ਤੇ ਖੇਤੀ 'ਚ ਕੰਮ ਥੋੜ੍ਹਾ ਮਿਹਨਤ ਵਾਲਾ ਆ, ਇਹ 'ਚ ਪੈਸੇ ਸੋਹਣੇ ਬਣਦੇ ਆ।
ਪਤਾ ਹੀ ਆ ਇੰਡੀਆ ਜਿੱਦਾਂ ਕੰਮ ਕਰਦੇ ਆ ਖੇਤੀ ਦਾ।
ਇੰਡੀਆ ਜਿੱਦਾਂ ਆਪਾਂ ਕੰਮ ਕਰਦੇ ਆ, ਉੱਦਾਂ ਹੀ ਆ, ਬਸ ਇੱਥੇ ਇੱਦਾਂ ਆ, ਘੰਟਿਆਂ ਦੇ ਕੰਮ ਆ, ਕੋਈ ਮਾਲਕ ਨਹੀਂ, ਕੋਈ ਕੁਛ ਨਹੀਂ, ਬਸ ਉਹਨੇ ਲਾ ਕੇ ਚੱਲ ਜਾਣਾ ਆ। ਮਜ਼ੇ ਨਾਲ ਕੰਮ ਕਰੋ, ਬਸ ਕੰਮ ਸਹੀ ਕਰੋ ਬਸ। ਇਹ।
ਨਹੀਂ, ਮਾਇਆ ਸ਼ਾਮਾਂ ਨੂੰ ਆਉਂਦਾ, ਮਾਲਕ ਨੇ ਇੱਕ ਵੇਖ ਕੇ ਕਹਿ ਦੇਣਾ ਠੀਕ ਆ ਜੀ, ਵਧੀਆ। ਫਿਰ ਉਹਨੇ ਆ ਕੇ ਆਪੋ ਆਪਣੇ ਹਿਸਾਬ ਨਾਲ, ਨਾਲ ਕੋਈ ਆਪਾਂ ਨੂੰ ਖਾਣ ਪੀਣ ਵਾਸਤੇ ਵੀ ਬੰਦੇ ਬਹੁਤ ਵਧੀਆ ਮਿਲ ਜਾਂਦੇ ਆ, ਕੋਈ ਖਾਣ ਪੀਣ ਨੂੰ ਵੀ ਸ਼ੈ ਕੋਈ ਦੇ ਜਾਂਦਾ ਵਾ।
ਠੀਕ ਆ ਜੀ। ਬਾਕੀ ਅੱਜ ਕੁਝ ਮੌਸਮ ਦਾ ਫਰਕ ਹੈਗਾ, ਉੱਤੇ ਮੌਸਮ ਵਿਖਾ ਸਕਦੇ ਆ ਆਪਾਂ ਆਪਣੇ ਵੀਰਾਂ ਨੂੰ।
ਬਾਕੀ ਲੰਬੀਆਂ ਲਾਈਨਾਂ।
ਮੌਸਮ ਵੀ ਅੱਜ ਸਹੀ ਆ, ਅੱਜ ਕੁਝ ਟੈਂਪਰੇਚਰ ਥੋੜਾ ਘੱਟ ਆ, ਉੱਦਾਂ ਗਰਮੀ ਹੋ ਜਾਂਦੀ ਬਸ ਡੇਢ ਕੁ ਮਹੀਨਾ ਗਰਮੀ ਦਾ, ਜ਼ਿਆਦਾ ਨਹੀਂ ਪੈਂਦੀ ਗਰਮੀ ਜਿੱਦਾਂ Spain 'ਚ ਪੈਂਦੀ ਜ਼ਰੂਰ ਆ।
ਆ ਕਟਰ ਦਿੱਤੇ ਸਾਨੂੰ।
ਹਾਂ, ਕਟਰ ਦੇ ਨਾਲ ਆਵੇ ਇੱਥੋਂ ਐ ਟਾਹਣੀ ਕੱਟ ਕੇ ਬਸ ਥੱਲੇ ਸਿੱਟ ਦੇਣੀ, ਕੋਈ ਕੰਮ ਨਹੀਂ ਏਡਾ ਔਖਾ।
ਵਾਹ ਕੰਮ ਆ। ਜ਼ਿਆਦਾ ਆੜੂ ਹਜੇ ਕੱਚੇ ਆ ਜਾਂ ਆੜੂ ਪੱਕ ਗਏ ਆ, ਆੜੂ ਇਹ ਤੋੜਨੇ ਆ ਬਸ, ਇਹ ਤੋੜ ਕੇ ਬਾਲਟੀ 'ਚ ਰੱਖੀ ਜਾਣੇ।
ਇਹ ਕੰਮ ਡੇਢ ਦੋ ਮਹੀਨੇ ਦਾ ਹੀ ਹੈਗਾ ਵਾ, ਬਾਅਦ ਚੋਂ ਸੇਬਾਂ ਦਾ ਕੰਮ ਸ਼ੁਰੂ, ਜਿੱਦਾਂ ਅੱਗੇ ਅੱਗੇ ਸਟੈਪ ਬਾਏ ਸਟੈਪ ਜਿਹੜੇ ਹਿਸਾਬ ਨਾਲ ਹੀ ਕੰਮ ਹੋ ਜਾਂਦੇ। ਤਕਰੀਬਨ ਬਾਰਾਂ ਮਹੀਨੇ ਕੰਮ ਚੱਲੀ ਜਾਂਦਾ। ਬਾਕੀ ਮੀਂਹ ਮੂੰਹ ਦਾ ਹੀ ਆ ਜ਼ਿਆਦਾ ਵੀ ਮੀਂਹ ਮੂੰਹ ਨਾ ਪਵੇ, ਮੌਸਮ ਦੇ ਹਿਸਾਬ ਨਾਲ ਹੀ, ਮੌਸਮ ਨਾ ਖਰਾਬ ਹੋਵੇ, ਮੀਂਹ ਨਾ ਪਵੇ ਬਸ, ਬਾਕੀ ਕੰਮ ਵਧੀਆ ਚੱਲੀ ਜਾਂਦਾ। ਕੋਈ
ਬਾਕੀ ਅਗਲੀ ਵੀਡੀਓ ਵਿੱਚ ਦੱਸਾਂਗੇ ਅਸੀਂ ਕਿੱਦਾਂ ਉਹਦੇ ਪੇਪਰ ਬਣਦੇ ਆ, ਕੀ ਹਿਸਾਬ ਕਿਤਾਬ ਆ, ਕਿਹੜੀ ਪ੍ਰੋਸੈਸ ਆ, ਕਿੰਨਾ ਟਾਈਮ ਲੱਗਦਾ ਹੈ।
ਪੇਪਰਾਂ ਬਾਰੇ ਵੀ ਇਨਫੋਰਮੇਸ਼ਨ ਬਾਈ ਜ਼ਰੂਰ ਦਵਾਂਗੇ ਆਪਾਂ, ਕੋਈ ਚੱਕਰ ਨਹੀਂ।
ਵੀ ਆ ਲਾਈਨਾਂ ਉਹ ਸਿਰੇ ਤੱਕ, ਇੱਧਰ ਤੋਂ ਲੈ ਕੇ ਉੱਧਰ ਤੱਕ, ਇੱਕ ਸਾਈਡ ਤੋਂ ਇੱਕ ਬੂਟੇ ਨੂੰ ਦੋ ਜਣੇ ਨੇ ਫੜ ਲੈਣਾ ਲਾਈਨਾਂ 'ਚ, ਇੱਕ ਨੇ ਇੱਧਰਲੀ ਸਾਈਡ ਲੱਗ ਜਾਣਾ, ਇੱਕ ਨੇ ਦੂਜੀ ਸਾਈਡ ਲੱਗ ਜਾਣਾ। ਬਸ ਟਾਹਣੀ ਕੱਟਣੀ ਆ, ਆਹ ਤੁਹਾਨੂੰ ਮੈਂ ਦਿਖਾਉਂਦਾ ਕਿਵੇਂ ਕੱਟਦੇ ਟਾਹਣੀਆਂ। ਵਾਹ, ਕੱਟ ਕੇ ਕੋਈ ਮੋਟੀ ਕੋਈ ਪਤ ਛੋਟੀ ਦੇਖ ਕੇ ਆਪਣੀ ਜਿਹਦੇ ਮਾਲ ਨਹੀਂ ਲੱਗਿਆ ਵਾ ਫਰੂਟ,
ਠੀਕ ਆ ਜੀ, ਇਦਾਂ ਟਾਹਣੀ ਕੱਟ ਕੇ ਥੱਲੇ ਸੁੱਟ ਦੇਣੀ। ਯਾਰ ਕਹਿਣ ਦਾ ਮਤਲਬ ਇਹ ਆਪਣੇ ਕਿ ਆਪਾਂ ਇਹਨੂੰ ਵਿਰਲਾ ਕਰਨਾ, ਠੀਕ ਆ। ਜਿਹੜੀ ਧੁੱਪ ਆ, ਹਵਾ ਜੀ ਲੱਗ ਜੇ, ਧੁੱਪ ਲੱਗੇ, ਜਿਹੜਾ ਆੜੂ ਆ ਇਹ ਪੱਕ ਜੇ ਛੇਤੀ, ਠੀਕ ਆ।
ਹਵਾ ਜੀ ਲੱਗ ਜਾਵੇ, ਧੁੱਪ ਲੱਗ ਜਾਵੇ।
ਗਰਮੀ ਦੇ ਨਾਲ ਜਿਹੜੀ ਚੀਜ਼ ਮਤਲਬ ਗਰਮੀ ਦੇ ਨਾਲ ਮੌਸਮ ਦੇ ਹਿਸਾਬ ਨਾਲ ਗਰਮੀ ਆਊਗੀ ਤੇ ਆਪਣਾ ਉਹਨਾਂ ਆੜੂ ਜਿਹੜਾ ਇਹ ਮੋਟਾ ਆਊਗਾ, ਛੇਤੀ ਪੱਕੂਗਾ, ਨਾਲੇ ਖਾਵਾਂਗੇ।
ਹੂੰ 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 ਰੈਸਟੋਰੈਂਟ ਜਾਂ ਸਟੋਰਾਂ ਵਿੱਚ salary ਸੱਤ ਅੱਠ ਸੌ ਤੱਕ ਬਣ ਜਾਂਦੀ ਹੈ। ਕੋਈ ਵੱਧ ਦੇ ਦਿੰਦਾ, ਕੋਈ ਘੱਟ ਦੇ ਦਿੰਦਾ, ਜਿੱਦਾਂ ਜਿੱਦਾਂ ਕੰਮ ਆਈ ਜਾਂਦਾ ਉੱਦਾਂ ਉੱਦਾਂ ਵਧਾਈ ਜਾਂਦੇ ਆ।
ਕੰਮ ਯਾਰ Spain 'ਚ ਵਾਧੂ, ਠੀਕ ਆ, ਬੰਦਾ ਕੰਮ ਕਰਨ ਵਾਲਾ ਚਾਹੀਦਾ, ਠੀਕ ਆ। ਜਦੋਂ ਆਪਾਂ ਕੰਮ ਹੀ ਨਹੀਂ ਕਰਨਾ ਤਾਂ ਫਿਰ ਕੋਈ ਫਾਇਦਾ ਹੀ ਨਹੀਂ ਆਪਣੇ ਇੱਥੇ ਆਉਣ ਦਾ, ਠੀਕ ਆ। ਫਿਰ ਆਪਾਂ ਘਰੇ ਹੀ ਫਿਰ ਲੰਮੇ ਪਾਓ ਬਸ, ਸਹੀ ਆ, ਠੀਕ ਆ। ਕੰਮ ਚੱਸ ਵਾਲਾ ਤੁਹਾਡੇ ਸਾਹਮਣੇ ਆ, ਤੇ ਕੰਮ ਧੁੱਪੇ ਵੀ ਆ, ਛਾਵੇਂ ਵੀ ਆ, ਕੋਈ ਨਹੀਂ, ਜਿੱਦਾਂ ਚੱਲੀ ਜਾਂਦਾ, ਠੀਕ ਆ।
ਚੱਲੀ ਜਾਂਦਾ ਇੰਨੀ ਇੰਡੀਆ ਦਾ ਇੰਡੀਆ ਜ਼ਿਆਦਾ ਗਰਮੀ, ਇੰਨੀ ਗਰਮੀ ਗੁਰਮੀ ਨਹੀਂ ਲੱਗਦੀ ਉਰੇ, ਹਵਾ ਚੱਲੀ ਜਾਂਦੀ ਆ ਉਰੇ।
ਨਹੀਂ ਇੱਥੇ ਫਿਰ ਗਰਮੀ ਨਹੀਂ ਇੰਨੀ ਹੁੰਦੀ, ਹਵਾ ਵੀ ਚੱਲੀ ਜਾਂਦੀ, ਸ਼ਾਮ ਨੂੰ ਵੀ ਮੌਸਮ ਵਧੀਆ ਹੋ ਜਾਂਦਾ, ਇੱਕ ਦੋ ਵਜੇ ਤੋਂ ਬਾਅਦ ਚ ਦੋ ਕੁ ਘੰਟੇ ਗਰਮੀ ਦੇ ਹੁੰਦੇ ਬਸ।
ਉੱਪਰ ਐਂ ਤਾਂ ਜਾਲੀ ਲੱਗੀ ਆ, ਬੂਟੇ ਦੀ ਛਾਵਾਂ ਹੈ।
ਬਾਕੀ ਚਲੋ ਹੌਲੀ ਹੌਲੀ ਨਾਲ ਪਾਣੀ ਪੂਣੀ ਰੱਖਿਆ, ਠੀਕ ਆ। ਉਹ ਤੋਂ ਉਹ ਹੁੰਦੇ ਆ ਮੁੰਡੇ ਦੂਜੇ ਜੂਸ ਜਾਸ ਲੈ ਕੇ ਆ ਜਾਂਦੇ ਆ, ਕੋਈ ਕਿਤੇ ਵੀ।
ਹੋਰ ਮੁੰਡੇ ਸਾਡੇ ਲੱਗੇ ਹੋਏ ਆ।
ਮੇਰੀ ਜ਼ਿੰਦਗੀ ਪੂਰੀ ਹੋ ਜੂ ਜੇ।
ਸਾਰੇ ਅਸੀਂ ਕੰਮ ਤੋਂ ਘਰ ਆ ਗਏ, ਸ਼ਾਮ ਦੇ ਪੰਜ ਵੱਜ ਗਏ ਤੇ ਡਿਊਟੀ ਸਾਡੀ ਖਤਮ, ਹੁਣ ਕੱਲ੍ਹ ਨੂੰ ਜਾਵਾਂਗੇ। ਤੇ ਬਾਕੀ ਦੀ ਜਿੰਨੀ ਵੀ ਇਨਫੋਰਮੇਸ਼ਨ ਅਸੀਂ ਅਗਲੀ ਵੀਡੀਓ ਵਿੱਚ ਦੱਸਾਂਗੇ।
ਚੰਗਾ ਵੀ ਸੋਹਣਿਆ।